ਹਾਂਜੀ, ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਸੋਹਣੇ ਬਾਗ ਵਿੱਚ। ਅੱਜ ਤੁਹਾਨੂੰ ਕਰਾਉਂਦੇ ਹਾਂ ਸੋਹਣੇ ਬਾਗ ਦੀ ਸੈਰ। ਆਜੋ ਚਲੋ ਕਰੀਏ ਫਿਰ ਆਪਾਂ ਸੈਰ ਬਣਾਸਰ ਬਾਗ ਦੀ, ਜੋ ਕਿ ਹਰਾ ਭਰਾ ਹਰਿਆਲੀ ਦਰਖਤਾਂ ਨਾਲ ਭਰਿਆ ਹੋਇਆ ਹੈਗਾ। ਆਜੋ ਦੇਖਦੇ ਹਾਂ ਕਿੱਥੇ ਰਾਜਾ ਰਾਣੀ ਵਸੇ ਹੋਏ ਸੀਗੇ। ਇਸ ਬਾਗ ਵਿੱਚ ਬਹੁਤ ਪਿਆਰੀਆਂ ਲੋਕੇਸ਼ਨਾਂ ਹਨ। ਬਹੁਤ ਹੀ ਪਿਆਰਾ ਰਾਜਾ ਰਾਣੀ ਦਾ ਮਹਿਲ ਬਣਿਆ ਹੋਇਆ, ਜੋ ਕਿ ਇਸ ਵੇਲੇ ਤੁਹਾਨੂੰ ਦਿਖਾਉਣ ਜਾ ਰਿਹਾ ਮੈਂ।
ਚੱਲਦੇ ਆਂਗੇ ਰਾਜਾ ਰਾਣੀ ਦੇ ਮਹਿਲ।
ਆਜੋ ਆਨੰਦ ਮਾਣੀਏ ਇਸ ਵੀਡੀਓ ਦੇ ਥਰੂ, ਨਾਲੇ ਤੁਸੀਂ ਆਨੰਦ ਮਾਣੋ ਆਪਣੇ ਨਾਲ।
ਇੱਕ ਉੱਧਰ ਵੀ ਬਣਿਆ ਹੋਇਆ ਵੈਸੇ, ਇੱਕ ਉੱਧਰ ਪਰਲੀ ਸਾਈਡ ਬਣਿਆ ਹੋਇਆ ਹੈਗਾ, ਉੱਧਰ ਵੀ ਤੁਹਾਨੂੰ ਦਿਖਾਵਾਂਗੇ ਜਾ ਕੇ। ਉਸ 'ਚ ਨਾ ਪਹਿਲਾਂ ਭੂਤਾਂ ਰਹਿੰਦੀਆਂ ਹੁੰਦੀਆਂ ਸੀ, ਭੂਤਾਂ। ਹੁਣ ਤਾਂ ਠੀਕ ਹੈ। ਪਹਿਲਾਂ ਜਿਵੇਂ ਕੋਈ ਆਉਂਦੇ ਹੁੰਦੇ ਸੀ ਨਾ, ਛੋਟੇ ਹੁੰਦੇ ਸੀਗੇ, ਉਦੋਂ ਲੱਗਦਾ ਹੁੰਦਾ ਸੀ ਵੀ ਉਸ 'ਚ ਭੂਤਾਂ ਰਹਿੰਦੀਆਂ ਨੇਗੀਆਂ। ਪਰ ਹੁਣ ਵੱਡੇ ਹੋ ਗਏ, ਹੁਣ ਡਰ ਖੁੱਲ੍ਹ ਗਏ ਹਰ ਇੱਕ ਚੀਜ਼ ਤੋਂ। ਰਾਜਾ ਰਾਣੀ ਦਾ ਮਹਿਲ ਦੇਖ ਸਕਦੇ ਹੋ, ਬਹੁਤ ਪੁਰਾਣੀ ਬਿਲਡਿੰਗ ਇਮਾਰਤ ਹੈ ਇਹ। ਦੇਖੋ, ਕਾਫੀ ਪੁਰਾਣੀ, ਸਾਰਾ ਬਨਾਸਰ ਬਾਗ ਦੇਖ ਸਕਦੇ ਹੋ। ਹੁਣ ਤੁਹਾਨੂੰ ਇਸ ਦੇ ਅੰਦਰ ਜਾ ਕੇ ਦਿਖਾਉਂਦੇ ਹਾਂ ਆਪਾਂ। ਦੇਖੋ ਰੌਣਕ ਮੇਲਾ। ਇੱਥੇ ਨਾ ਪਹਿਲਾਂ ਕਾਫੀ ਜਿਵੇਂ ਫੋਟੋ ਵਗੈਰਾ ਸ਼ੂਟਿੰਗ ਵਗੈਰਾ ਕਰਨ ਆਉਂਦੇ ਹੁੰਦੇ ਸੀ। ਹੁਣ ਪਹਿਲਾਂ ਨਾਲੋਂ ਰੌਣਕ ਬਹੁਤ ਜ਼ਿਆਦਾ ਘੱਟ ਗਈ ਆ। ਹਾਥੀ ਵਾਲਾ ਪਾਰਕ ਆ ਗਿਆ ਇਹਦੇ ਹੇਠਲੀ ਸਾਈਡ, ਹੇਠਲੀ ਸਾਈਡ ਇੱਧਰ ਪਹਿਲਾਂ ਕਿਸ਼ਤੀ ਚੱਲਦੀ ਹੁੰਦੀ ਸੀ ਆਹ ਜਗ੍ਹਾ ਤੇ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਇਹਦੇ ਕਿਸ਼ਤੀ 'ਚ ਅਸੀਂ ਗੇੜੇ ਲਏ ਹੋਏ ਨੇਗੇ ਬਣਾਸਰ ਬਾਗ 'ਚ। ਉਹ ਬਾਈ ਆ ਗਿਆ ਆਪਣੇ ਸਾਹਮਣੇ, ਆਉਂਦੇ ਰਹਿੰਦੇ ਆ ਇੱਥੇ ਮੁੰਡੇ ਰੀਲਾਂ ਵਗੈਰਾ ਬਣਾਉਣ ਜ਼ਿਆਦਾ ਇੱਥੋਂ ਵੀ। ਬਾਈ ਇੱਕ ਗੱਲ ਦੱਸਾਂ, ਸਕੂਲੋਂ ਭੱਜ ਕੇ ਮੁੰਡੇ ਨਾਲ ਕੁੜੀਆਂ ਜ਼ਿਆਦਾ ਇੱਥੇ ਆਉਂਦੀਆਂ ਨੇ ਘਰਦਿਆਂ ਤੋਂ ਚੋਰੀ। ਵੈਸੇ ਆਪਾਂ ਕਹਿਣਾ ਤਾਂ ਨਹੀਂ ਚਾਹੁੰਦੇ, ਫਿਰ ਵੀ ਗੱਲ ਦਿਲ 'ਚ ਹੁੰਦੀ ਆ, ਆਪਾਂ ਦੱਸ ਦਿੰਦੇ ਆ ਵੀਰੇ। ਹਾਂ, ਕਾਫੀ ਪੁਰਾਣੀ ਬਿਲਡਿੰਗ ਹੈ। ਇਹ ਆਪਣੇ ਅੰਗਰੇਜ਼ ਸਾਹਿਬ ਆ ਗਏ। ਹਾਂ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸ਼ਾਨਦਾਰ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ ਹਰ ਇੱਕ ਚੀਜ਼। ਧੰਨਾਗਾ। ਦੇਖੋ ਉੱਪਰ ਦੀ ਵਿਊ ਕਿੰਨਾ ਵਧੀਆ ਲੱਗਦਾ ਇਸ ਚੀਜ਼ ਦਾ, ਬਹੁਤ ਸੋਹਣਾ ਵਿਊ। ਦੇਖੋ ਸਾਰਾ ਇਸ ਤੇ ਖੜ ਕੇ ਨਾ ਸਾਰਾ ਬਣਾਸਰ ਬਾਗ ਦਿਖਦਾ ਹੈਗਾ ਇਸ ਟਾਈਮ, ਇੱਥੋਂ ਦੇਖ ਸਕਦੇ ਹੋ। ਇੱਥੋਂ ਤੁਸੀਂ ਸਾਰਾ ਬਣਾਸਰ ਬਾਗ ਦੇਖ ਸਕਦੇ ਹੋ ਇੱਥੋਂ ਖੜ ਕੇ। ਆਪਣਾ ਆ ਗਿਆ ਤਿਰੰਗਾ ਝੰਡਾ।
ਦੇਖੋ ਕਿੰਨਾ ਸੋਹਣਾ ਵਿਊ ਦਿਖਦਾ ਇੱਥੋਂ। ਦੇਖੋ, ਐਦਾਂ ਲੱਗਦਾ ਨਾ ਜਿਵੇਂ ਸਾਹਮਣੋਂ ਰਾਜਾ ਰਾਣੀ ਤੁਰੇ ਆਉਂਦੇ ਨੇਗੇ, ਪਰ ਜੋ ਇਸ ਵਕਤ ਹੈ ਨਹੀਂਗੇ। ਦੇਖੋ, ਆ ਜਿਹੜੇ ਸਾਹਮਣੇ ਕੁਰਸੀਆਂ ਨਹੀਂ ਹੁੰਦੀਆਂ, ਇਹ ਤਾਂ ਹੁਣ ਨਵਾਂ ਡਿਜ਼ਾਈਨ ਕਰਤਾ ਵਾਈਟ ਪੇਂਟਿੰਗ 'ਚ। ਪਹਿਲਾਂ ਇੱਥੇ ਜਿਵੇਂ ਦਾਸੀਆਂ ਨਹੀਂ ਹੁੰਦੀਆਂ ਸੀ ਪੁਰਾਣੇ ਰਾਜ ਮਹਿਲ 'ਚ, ਦਾਸੀਆਂ ਹੁੰਦੀਆਂ ਸੀ, ਉਹ ਇੱਥੇ ਬਹਿੰਦੀਆਂ ਹੁੰਦੀਆਂ ਸੀ, ਇੱਧਰ ਚਾਹ ਪਾਣੀ ਪੀਂਦੇ ਹੁੰਦੇ ਸੀ ਬੈਠ ਕੇ। ਥੜੇ ਹੋ ਗਏ, ਇਹਨਾਂ ਨੂੰ ਉਵੇਂ ਡਿਜ਼ਾਈਨ ਕਰਤਾ, ਕੁਛ ਨਹੀਂ ਚੇਂਜ ਕੀਤਾ ਗਿਆ ਇੱਥੇ, ਇਕੱਲਾ ਮਾਰਬਲ 'ਚ ਡਿਜ਼ਾਈਨ ਕੀਤਾ ਗਿਆ ਵਾਈਟ 'ਚ। ਪੇੜ ਦੇਖੋ ਇੱਥੇ ਕਿੰਨੇ ਸੋਹਣੇ ਨੇ। ਆਹ ਦੇਖੋ ਕਿੰਨੇ ਸੋਹਣੇ ਫੁੱਲ ਲੱਗ ਰਹੇ ਨੇ। ਆਹੋ ਜੀ, ਇੱਥੇ ਮਹਿਫਲ ਲੱਗਦੀ ਹੁੰਦੀ ਸੀ ਰਾਜਾ ਰਾਣੀਆਂ ਦੀ, ਜੋ ਕਿ ਇਸ ਵੇਲੇ ਹੁਣ ਕਬੂਤਰ ਉੱਡਦੇ ਦਿਖਾਈ ਦੇ ਰਹੇ ਨੇ ਤੁਹਾਨੂੰ। ਉਸ ਟਾਈਮ ਪਹਿਲਾਂ ਇੱਥੇ ਮਹਿਫਲ ਲੱਗਦੀ ਹੁੰਦੀ ਸੀ। ਬਹੁਤ ਪਿਆਰਾ ਵਿਊ ਦਿਖਦਾ ਇੱਥੋਂ। ਦੇਖੋ, ਦੇਖ, ਇਹ ਕਮਰੇ ਆ ਗਏ। ਇੱਥੇ ਪਹਿਲਾਂ ਨਾ ਰਾਣੀ ਰਹਿੰਦੀ ਹੁੰਦੀ ਸੀ ਆਹ ਕਮਰੇ 'ਚ, ਇੱਥੇ ਰਾਜਾ ਰਹਿੰਦਾ ਹੁੰਦਾ ਸੀ, ਇੱਥੇ ਰਾਜੇ ਦਾ ਵਜ਼ੀਰ ਰਹਿੰਦਾ ਹੁੰਦਾ ਸੀ ਇਸ ਕਮਰੇ 'ਚ। ਠੀਕ ਆ। ਇਹ ਉਵੇਂ ਮਾਰਬਲ 'ਚ ਡਿਜ਼ਾਈਨ ਕੀਤੇ ਗਏ ਨੇ ਸਾਰੇ, ਆ ਦੇਖ ਸਕਦੇ ਹੋ, ਬਹੁਤ ਸੋਹਣਾ ਸਾਰਾ ਉਵੇਂ ਮਾਰਬਲ 'ਚ ਡਿਜ਼ਾਈਨ ਕੀਤਾ ਗਿਆ। ਉਹ ਨੀਚੇ ਝੂਲੇ ਆ ਗਏ ਸਾਹਮਣੇ। ਅਸੀਂ ਪਹਿਲਾਂ ਉੱਤੇ ਬਹੁਤ ਟਾਈਮ ਪਹਿਲਾਂ ਜਦੋਂ ਆਉਂਦੇ ਹੁੰਦੇ ਸੀ, ਹੁਣ ਤਾਂ ਵੈਸੇ ਨਵੇਂ ਬਣਾਤੇ ਉਹ, ਪਹਿਲਾਂ ਅਸੀਂ ਉਹ ਝੂਲੇ ਲੈਂਦੇ ਹੁੰਦੇ ਸੀ। ਇੱਥੇ ਨਾ ਪਹਿਲਾਂ ਉਹ ਸਾਹਮਣੇ ਉਹ ਗੋਲ ਝੁਕਾਰਾ ਦਿਖ ਰਿਹਾ, ਪਹਿਲਾਂ ਤੇ ਰੇਲ ਗੱਡੀ ਘੁੰਮਦੀ ਹੁੰਦੀ ਸੀਗੀ ਛੋਟੀ ਬੱਚਿਆਂ ਵਾਲੀ। ਹੁਣ ਤਾਂ ਵੈਸੇ ਕਾਫੀ ਕੁਛ ਬਦਲ ਗਿਆ। ਹਾਥੀ ਆ ਗਿਆ ਸਾਹਮਣੇ, ਫੁੱਟਬਾਲ ਉਹਦੇ ਪੈਰਾਂ 'ਚ ਦੇਖ ਸਕਦੇ ਹੋ। ਇਹ ਵੀ ਬਾਈ ਆਪਣੇ ਵਰਗੇ ਰੀਲ ਬਣਾਉਂਦੇ ਆ ਬਾਈ। ਹੂੰ ਆਹ ਦੇਖ ਸਕਦੇ ਹੋ, ਆਹ ਜਿਹੜਾ ਬੰਦਾ ਦਿਖ ਰਿਹਾ ਨਾ, ਇੱਥੇ ਚੌਂਕੀਦਾਰ ਹੈਗਾ, ਇੱਥੇ ਚੌਂਕੀਦਾਰੀ ਕਰਦਾ ਹੈ, ਸਾਰੀ ਦੀ ਦੇਖ ਸੰਭਾਲ ਕਰਦਾ, ਜਿਵੇਂ ਕੋਈ ਗਲਤ ਕੰਮ ਵਗੈਰਾ ਤਾਂ ਨਹੀਂ ਕਰਦਾ ਇੱਥੇ ਬਨਾਸਰ ਬਾਗ 'ਚ। ਸਾਰੀ ਦੇਖ ਰੇਖ ਇਹ ਬੰਦੇ ਦੀ ਹੈ। ਬਾਈ ਬਾਈ ਦੇਖ ਰਿਹਾ ਵੀ ਬਾਈ ਵੀ ਆ ਜਾਊਗਾ YouTube channel ਤੇ। ਹਾਂ, ਚਲੋ ਨੀਚੇ ਚੱਲ ਕੇ ਐਥਲੈਟਿਕ ਗਰਾਊਂਡ ਦਿਖਾਉਂਦੇ ਆ ਤੁਹਾਨੂੰ, ਬਾਹਰ ਚੱਲ ਕੇ ਦਿਖਾਉਂਦੇ ਆ। ਹੁਣ ਮੇਰੀ ਉਮਰ ਇੱਕੀ ਸਾਲ ਦੀ ਹੋ ਗਈ, ਮੈਂ ਹੁਣ ਤੱਕ ਆਉਂਦਾ ਰਿਹਾ ਇੱਥੇ। ਕੀ ਹੋ ਗਿਆ ਵੀ ਹੁਣ ਤਾਂ ਕੰਮ ਕਾਰ 'ਚ ਪੈ ਗਏ, ਛੇ ਕੁ ਮਹੀਨੇ ਦੀ ਗੱਲ ਹੈ, ਉਸ ਤੋਂ ਬਾਅਦ ਤਾਂ ਹੁਣ ਹਟ ਗਏ। ਹੁਣ ਆਪਾਂ ਚੱਲਦੇ ਆਂਗੇ ਬਾਕਸਿੰਗ ਗਰਾਊਂਡ ਕਨੀ, ਬਾਕਸਿੰਗ ਗਰਾਊਂਡ ਦਿਖਾਉਂਦੇ ਆ ਤੁਹਾਨੂੰ। ਦਿਖਾਉਂਦੇ ਆ ਜਿੱਥੇ ਕੁਸ਼ਤੀ ਖੇਡਦੇ ਹੁੰਦੇ ਸੀ। ਪੰਜਾਬੀ 'ਚ ਅਸੀਂ ਵੈਸੇ ਕੁਸ਼ਤੀ ਅਖਾੜਾ ਕਹਿ ਦਿੰਦੇ ਆ, ਤੁਹਾਡੇ ਕਹਿੰਦੇ ਹੋਣੇ ਰੈਸਲਿੰਗ ਕਹਿੰਦੇ ਆ, ਰੈਸਲਿੰਗ ਕਹਿੰਦੇ ਆ ਇਹਨੂੰ, ਪੰਜਾਬੀ 'ਚ ਕੁਸ਼ਤੀ ਅਖਾੜਾ ਕਹਿ ਦਿੰਦੇ ਆ ਆਪਾਂ ਇਹਨੂੰ। ਤੇ ਇਸ ਵਕਤ ਤਾਂ ਬੰਦ ਆ, ਦੇਖ ਸਕਦੇ ਹੋ ਤਾਲਾ ਲੱਗਿਆ ਹੋਇਆ ਹੈਗਾ। ਸ਼ਾਮ ਨੂੰ ਦਿਖਾਵਾਂਗੇ ਤੁਹਾਨੂੰ ਆ ਕੇ ਇੱਥੇ। ਇੱਧਰ ਸਮਾਧਾਂ ਬਣ ਗਈਆਂ, ਬਾਕਸਿੰਗ ਗਰਾਊਂਡ ਆ ਗਿਆ, ਇੱਧਰ ਵੀ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਉਹ ਜਿਹੜੀ ਉਹ ਤੁਹਾਨੂੰ ਸਾਹਮਣੇ ਥਾਂ ਦਿਖ ਰਹੀ ਆ ਨਾ, ਹੁਣ ਤਾਂ ਸਕੇਟਿੰਗ ਬੋਰਡ ਵਾਲਾ ਬਣ ਗਿਆ। ਪਹਿਲਾਂ ਉੱਥੇ ਖਾਲੀ ਹੁੰਦਾ ਸੀ ਬਿਲਕੁਲ, ਉੱਥੇ ਜਿਮ ਹੁੰਦੀ ਸੀ ਪੁਰਾਣੀ। ਹੋ ਗਿਆ ਅੱਜ ਤੋਂ ਪੰਜ ਸਾਲ ਪਹਿਲਾਂ ਦੀ ਗੱਲ ਹੈਗੀ। ਇੱਥੇ ਬੱਚੇ ਖੇਡਦੇ ਨੇ, ਪਹਿਲਾਂ ਅਸੀਂ ਵੀ ਇੱਥੇ ਖੇਡੇ ਹੋਏ ਆਂਗੇ, ਸਕੂਲ ਟਾਈਮ ਦੀ ਗੱਲ ਹੈ, ਅਸੀਂ ਵੀ ਖੇਡਦੇ ਹੁੰਦੇ ਸੀਗੇ ਇੱਥੇ। ਅੱਜ ਨਾ ਸਾਹਮਣੇ ਬੱਚਿਆਂ ਦੀ ਗੇਮ ਲੱਗ ਰਹੀ ਹੈ ਐਥਲੈਟਿਕਸ, ਦੇਖਦੇ ਹਾਂ ਆਪਾਂ ਜਾ ਕੇ, ਨਾਲੇ ਤੁਹਾਨੂੰ ਦਿਖਾਉਂਦੇ ਆਂਗੇ। ਕਾਫੀ ਟਾਈਮ ਬਾਅਦ ਆਇਆ ਇੱਥੇ ਮੈਂ। ਇੱਥੇ ਵਾਲੀਬਾਲ ਗਰਾਊਂਡ ਆ ਗਿਆ ਆਪਣਾ, ਵਾਲੀਬਾਲ ਖੇਡਦੇ ਨੇ ਸ਼ਾਮ ਨੂੰ ਪੰਜ ਵਜੇ ਸਾਰਾ। ਸਕੇਟਿੰਗ ਸ਼ਾਮ ਨੂੰ ਇੱਥੇ ਸਕੇਟਿੰਗ ਖੇਡੀ ਜਾਂਦੇ ਆ, ਛੋਟੇ ਬੱਚੇ ਹੁੰਦੇ ਨੇਗੇ, ਜਿਵੇਂ ਦਸ ਤੋਂ ਟੀਨੇਜ ਹੀ ਹੁੰਦੇ ਆ, ਦਸ ਤੋਂ ਅਠਾਰਾਂ ਸਾਲ ਦੇ ਅੰਡਰ ਅੰਡਰ ਇੱਥੇ ਬੱਚੇ ਸਕੇਟਿੰਗ ਖੇਡਦੇ ਨੇਗੇ। ਤੁਹਾਨੂੰ ਇੱਧਰ ਦਿਖਾਉਂਦੇ ਹਾਂ ਆਪਾਂ, ਬੱਚੇ ਐਥਲੈਟਿਕ ਖੇਡ ਰਹੇ ਨੇ, ਕਾਫੀ ਰੌਣਕ ਲੱਗ ਰਹੀ ਹੈਗੀ, ਕਾਫੀ ਰੌਣਕ ਮੇਲਾ ਲੱਗ ਰਿਹਾ। ਇੱਧਰੋਂ ਦੇਖ ਸਕਦੇ ਹੋਗੇ ਤੁਸੀਂ, ਆਹ ਦੇਖੋ ਰੌਣਕ ਮੇਲਾ ਲੱਗ ਰਿਹਾ ਫੁੱਲ, ਐਥਲੈਟਿਕ ਖੇਡ ਰਹੇ ਨੇਗੇ ਬੱਚੇ। ਉੱਪਰ ਵੀ ਨੇਗੇ ਵੈਸੇ, ਉੱਪਰ ਮੈਡਮ ਬੈਠੀਆਂ ਨੇਗੇ, ਉੱਪਰ ਵੀ ਦਿਖਾਉਂਦੇ ਆ ਤੁਹਾਨੂੰ ਇੱਧਰੋਂ। ਪਹਿਲਾਂ ਜਿਵੇਂ ਮਿਕਸ ਪਿੰਡਾਂ ਤੋਂ ਆਉਂਦੇ ਨੇਗੇ ਬੱਚੇ, ਜਿਵੇਂ ਲਿਟਲ ਫਲਾਵਰ ਵਾਲੇ ਹੋ ਗਏ, ਹੋਲੀ ਹਾਰਟ ਵਾਲੇ ਹੋ ਗਏ, ਸਾਰੇ ਇੱਦਾਂ ਇੱਦਾਂ ਅਲੱਗ-ਅਲੱਗ ਪਿੰਡਾਂ ਜਾਂ ਅਲੱਗ-ਅਲੱਗ ਸ਼ਹਿਰਾਂ ਤੋਂ ਆਉਂਦੇ ਨੇ ਇੱਥੇ ਬੱਚੇ ਐਥਲੈਟਿਕ ਖੇਡਣ। ਹਾਂ, ਦੇਖ ਸਕਦੇ ਹੋ ਬੜਾ ਰੌਣਕ ਉੱਪਰ ਤੱਕ ਹੈਗਾ, ਉੱਪਰ ਵੀ ਬਹਿ ਜਾਂਦੇ ਨੇ। ਅਸੀਂ ਪਹਿਲਾਂ ਇੱਥੇ ਭੱਜਣ ਆਉਂਦੇ ਹੁੰਦੇ ਸੀਗੇ ਕੁਝ ਸਮਾਂ ਪਹਿਲਾਂ, ਤੁਹਾਨੂੰ ਹੁਣ ਬਾਹਰ ਦੀ ਉੱਧਰ ਦੀ ਦਿਖਾਵਾਂਗੇ। ਚੰਗਾ ਚਲੋ ਆਪਾਂ ਹੁਣ ਆ ਗਏ ਮੂਹਰ ਦੀ, ਆ ਗਏ ਵਿਊ ਤੁਹਾਨੂੰ ਮੂਹਰ ਦੀ ਦਿਖਾਉਂਦੇ ਆਂਗੇ। ਮੈਂ ਤਾਂ ਪਤਾ ਕੀ ਕਰਨਾ ਸੀ, ਸਕੂਲੋਂ ਭੱਜ ਕੇ ਬਨਾਸਰ ਬਾਗ ਦੀ ਆਪਣੀ ਗੇੜੀ ਪੱਕੀ ਹੁੰਦੀ ਸੀਗੀ ਵੀਰੇ। ਹਾਂ, ਬੱਚੇ ਦੇ ਮਨ 'ਚ ਬੜੀ ਮਨ 'ਚ ਹੈਗੀ ਭੱਜਣਾ ਚਾਹੁੰਦੇ ਨੇਗੇ। ਆ ਦੇਖ ਸਕਦੇ ਹੋ ਪੂਰੀ ਰੌਣਕ ਲੱਗ ਰਹੀ ਹੈ।
ਆ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਆ ਗਏ, ਜਿਨ੍ਹਾਂ ਨੇ ਆਪਣੇ ਸ਼ਹਿਰ ਦਾ ਬੇੜਾ ਗਰਕ ਕੀਤਾ ਹੋਇਆ ਇਸ ਵੇਲੇ। ਦੇਖ ਸਕਦੇ ਆ, ਦੇਖ ਪਹਿਲਾਂ ਜੋ ਆ ਤੁਹਾਨੂੰ ਆ ਮਾਨ ਸਾਹਿਬ ਖੇਡੇ ਹੋਏ ਨੇਗੇ ਇੱਥੇ। ਆ ਦੇਖੋ, ਕਾਫੀ ਸਮਾਂ ਪਹਿਲਾਂ। ਹਾਂ, ਦੇਖ ਸਕਦੇ ਹੋ। ਹਾਂ, ਇੱਥੇ ਵੀ ਖੇਡ ਦਿੰਦੇ। ਆ ਦੇਖੋ, ਪਹਿਲਾਂ ਕਾਫੀ ਗੇਮਾਂ, ਸਾਰੀਆਂ ਫੋਟੋਆਂ ਛਾਪੀਆਂ ਹੋਈਆਂ ਨੇ ਉੱਪਰ, ਜੋ ਜੋ ਇੱਥੇ ਗੇਮ ਹੁੰਦੀ ਸੀ।
ਚਲੋ ਇਜਾਜ਼ਤ ਦਿਓ ਵੀਰੇ, ਅੱਜ ਦਾ ਬਲੌਗ ਇੰਨਾ ਕੁ। ਜਿਨ੍ਹਾਂ ਨੇ ਆਪਣਾ ਚੈਨਲ ਨਹੀਂ subscribe ਕੀਤਾ, subscribe ਕਰ ਲਓ, ਨਾਲ ਨੋਟੀਫਿਕੇਸ਼ਨ ਬਟਨ ਦੱਬ ਲਿਓ ਤਾਂ ਕਿ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। Okay, take care, bye bye, see you. ਹੋਰ ਤੁਹਾਡੇ ਵਾਸਤੇ ਇਸ ਤਰ੍ਹਾਂ ਦੀਆਂ ਸੋਹਣੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਵਾਂਗੇ। ਇਜਾਜ਼ਤ ਦਿਓ, ਧੰਨਵਾਦ।